ਚਕਾਚੌਂਧ ਅਤੇ ਫਿਲਮੀ ਗਲੈਮਰਸ ਦੀ ਦੁਨੀਆ ਦੇ ਵਿੱਚ ਚੌਪਾਲ ਦੇ ਉੱਪਰ ਇੱਕ ਅਜਿਹੀ ਵੈਬ ਸੀਰੀਜ਼ ਹੁਣ ਲਾਂਚ ਹੋਈ ਹੈ, ਜਿਹਨੇ ਆਉਂਦੀ ਨੇ ਹੀ ਤਬਾਹੀ ਮਚਾ ਦਿੱਤੀ ਹੈ। ਨਾ ਇਹ ਵੈਬ ਸੀਰੀਜ਼ ਦੇ ਵਿੱਚ ਅੰਗ ਪ੍ਰਦਰਸ਼ਨ ਹੈ, ਨਾ ਹੀ ਇਸ ਵੈਬ ਸੀਰੀਜ਼ ਦੇ ਵਿੱਚ ਡਬਲ ਮੀਨਿੰਗ ਗੱਲਾਂ ਨੇ, ਪਰ ਫਿਰ ਵੀ ਇਹ ਵੈਬ ਸੀਰੀਜ਼ ਹੁਣ ਛਾਈ ਪਈ ਹੈ ਚਾਰੇ ਪਾਸੇ। ਇਸ ਪੰਜਾਬੀ ਵੈਬ ਸੀਰੀਜ਼ ਦਾ ਨਾਮ ਹੈ ਜੀ 84 Toh Baad। ਇਹ ਵੈਬ ਸੀਰੀਜ਼ ਚੌਪਾਲ ਦੇ ਉੱਪਰ ਰਿਲੀਜ਼ ਹੋਈ ਹੈ ਤੇ ਇਸ ਦੇ 7 ਐਪੀਸੋਡ ਨੇ। ਇਹ ਵੈਬ ਸੀਰੀਜ਼ ਦਾ ਨਾਮ ਹੀ ਦੱਸ ਦਿੰਦਾ ਹੈ ਕਿ ਇਸ ਵੈਬ ਸੀਰੀਜ਼ ਦੇ ਵਿੱਚ ਕੀ ਕੀ ਹੋਵੇਗਾ ਤੇ ਕਿੰਨੇ ਜ਼ਿਆਦਾ ਸੰਵੇਦਨਸ਼ੀਲ ਮੁੱਦੇ ਨੂੰ ਇਸ ਵੈਬ ਸੀਰੀਜ਼ ਨੇ ਛੇੜਿਆ ਹੈ। ਪੰਜਾਬ ਨੇ ਜਿਹੜਾ ਦਰਦ 84 ਤੋਂ ਬਾਅਦ ਹੰਢਾਇਆ ਹੈ, ਉਹ ਸਾਰੇ ਦਾ ਸਾਰਾ ਦਰਦ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਵੈਬ ਸੀਰੀਜ਼ ਦੇ ਵਿੱਚ ਦਿਖਾਇਆ ਗਿਆ ਹੈ। ਇਹ ਜਿਹੜੀ ਸਾਰੇ ਦੀ ਸਾਰੀ ਵੈਬ ਸੀਰੀਜ਼ ਹੈ, ਸੱਚੀ ਘਟਨਾਵਾਂ ਦੇ ਉੱਪਰ ਆਧਾਰਿਤ ਹੈ। ਕੋਈ ਇਸ ਦੇ ਵਿੱਚ ਵਾਧੂ ਮਸਾਲਾ ਨਹੀਂ ਲਾਇਆ ਗਿਆ। ਜਿਹੜੀ ਚੀਜ਼ ਹਕੀਕਤ ਦੇ ਵਿੱਚ ਹੋਈ ਹੈ, ਉਹੀ ਦਿਖਾਈ ਗਈ ਹੈ। ਪਰ ਇਸ ਵੈਬ ਸੀਰੀਜ਼ ਨੂੰ ਫਿਲਮਾਇਆ ਜਾਂ ਕੀ ਇਹ ਦਿਖਾਇਆ ਹੀ ਇੰਨੇ ਵਧੀਆ ਤਰੀਕੇ ਦੇ ਨਾਲ ਗਿਆ ਹੈ ਕਿ ਤੁਹਾਨੂੰ ਫੀਲ ਹੋਵੇਗਾ ਕਿ ਇਹ ਸਾਰਾ ਕੁਝ ਤੁਸੀਂ ਆਪਣੇ ਪਿੰਡੇ ਦੇ ਉੱਪਰ ਹੰਢਾ ਰਹੇ ਹੋ। ਕਿਵੇਂ ਘਰ ਦੇ ਵਿੱਚੋਂ ਮਾਮਾ ਦੇ ਪੁੱਤਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਤਵਾਦੀ ਬਣਾ ਕੇ ਐਨਕਾਊਂਟਰ ਕਰ ਦਿੰਦੀ ਸੀ। ਇਸ ਵੈਬ ਸੀਰੀਜ਼ ਦੇ ਵਿੱਚ ਇੱਕ ਬਾਗੜ ਨਾਮ ਦਾ ਪੁਲਿਸ ਆਫੀਸਰ ਦਿਖਾਇਆ ਗਿਆ ਹੈ, ਜਿਹੜਾ ਕਿ ਸਿਰੇ ਦਾ ਨਿਰਦਈ ਹੁੰਦਾ ਹੈ, ਜ਼ਾਲਮ ਹੁੰਦਾ ਹੈ ਤੇ ਇਹ ਪੁਲਿਸ ਆਫੀਸਰ ਇੰਨਾ ਜ਼ਿਆਦਾ ਤਰੱਕੀਆਂ ਦਾ ਭੁੱਖਾ ਹੁੰਦਾ ਹੈ ਕਿ ਆਪਣੀਆਂ ਤਰੱਕੀਆਂ ਲੈਣ ਦੇ ਲਈ ਇਹ ਕਾਲਜਾਂ ਦੇ ਵਿੱਚੋਂ ਮੁੰਡਿਆਂ ਨੂੰ, ਪੜ੍ਹਨਗੇ ਮੁੰਡਿਆਂ ਨੂੰ ਚੱਕ ਕੇ ਐਨਕਾਊਂਟਰ ਕਰ ਦਿੰਦਾ ਹੈ, ਘਰ ਦੇ ਵਿੱਚ ਬੈਠੇ ਮੁੰਡਿਆਂ ਦਾ ਚੱਕ ਕੇ ਐਨਕਾਊਂਟਰ ਕਰ ਦਿੰਦਾ ਹੈ। ਇਹ ਸਾਰੀ ਦੀ ਸਾਰੀ ਵੈਬ ਸੀਰੀਜ਼ ਇੰਨੀ ਜ਼ਿਆਦਾ ਵਧੀਆ ਤੇ ਇੰਨੀ ਜ਼ਿਆਦਾ ਇਮੋਸ਼ਨਲ ਹੈ। ਇਸ ਦੇ ਵਿੱਚ ਤੁਸੀਂ ਹਕੀਕਤ ਦੇਖੋਗੇ ਕਿ ਉਸ ਸਮੇਂ ਆਖਰਕਾਰ ਕੀ ਕੀ ਕੁਝ ਹੋਇਆ ਸੀ, ਕਿਵੇਂ ਇੱਕ ਮਾਂ ਪੁਲਿਸ ਵਾਲਿਆਂ ਦੇ ਅੱਗੇ ਤਰਲੇ ਕੱਢਦੀ ਹੈ ਆਪਣੇ ਪੁੱਤ ਨੂੰ ਬਚਾਉਣ ਦੇ ਲਈ, ਕਿਵੇਂ ਇੱਕ ਪਿਓ ਪੁਲਿਸ ਵਾਲਿਆਂ ਦੇ ਪੈਰਾਂ ਦੇ ਵਿੱਚ ਪਿਆ ਹੁੰਦਾ ਹੈ ਕਿ ਮੇਰੇ ਪੁੱਤ ਦੀ ਜਾਨ ਬਖਸ਼ ਦਿਓ। ਥਾਣਿਆਂ ਦੇ ਵਿੱਚ ਇੱਕ ਭੈਣ ਕਿਵੇਂ ਵਾਰ-ਵਾਰ ਜਾ ਜਾ ਕੇ ਜਲੀਲ ਹੁੰਦੀ ਹੈ ਆਪਣੇ ਭਰਾ ਦੇ ਲਈ, ਤਾਂ ਕਿ ਉਹ ਆਪਣੇ ਭਰਾ ਦਾ ਪਤਾ ਲਗਾ ਸਕੇ ਕਿ ਆਖਰਕਾਰ ਉਹ ਹੈ ਕਿੱਥੇ। ਆਪਾਂ ਸਾਰਿਆਂ ਨੇ ਹੀ ਸੁਣਿਆ ਹੈ ਕਿ 84 ਦੇ ਵਿੱਚ ਪੰਜਾਬ ਦੇ ਉੱਪਰ ਕਿੰਨਾ ਜ਼ਿਆਦਾ ਕਹਿਰ ਢਾਇਆ ਗਿਆ ਸੀ, ਕਿੰਨਾ ਜ਼ੁਲਮ ਹੋਇਆ ਸੀ ਪੰਜਾਬ ਦੇ ਉੱਪਰ। ਪਰ ਇਹ ਸਾਰੇ ਦੀ ਸਾਰੀ ਖੂਨੀ ਖੇਡ ਕਿਵੇਂ ਖੇਡੀ ਗਈ ਸੀ ਤੇ ਕਿਸ ਹੱਦ ਤੱਕ ਪੁਲਿਸ ਅਤੇ ਸਿਸਟਮ ਗਿਰ ਚੁੱਕਿਆ ਸੀ, ਉਹ ਤੁਹਾਨੂੰ ਇਸ ਵੈਬ ਸੀਰੀਜ਼ ਨੂੰ ਦੇਖ ਕੇ ਹੀ ਪਤਾ ਲੱਗੇਗਾ। ਪੁਲਿਸ ਕਿਵੇਂ ਤਾਨਾਸ਼ਾਹੀ ਦਿਖਾ ਰਹੀ ਹੈ ਆਮ ਪਬਲਿਕ ਦੇ ਉੱਪਰ, ਕਿਵੇਂ ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ, ਕਿਵੇਂ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਕੋਈ ਵੀ ਪੁੱਛ ਪੜਤਾਲ ਕਰਨ ਵਾਲਾ ਨਹੀਂ। ਪੁਲਿਸ ਘਰ ਦੇ ਵਿੱਚ ਰੋਟੀ ਖਾਂਦੇ ਨੌਜਵਾਨ ਨੂੰ ਚੱਕਦੀ ਹੈ ਤੇ ਉਸ ਨੂੰ ਅੱਤਵਾਦੀ ਡਿਕਲੇਅਰ ਕਰਕੇ ਐਨਕਾਊਂਟਰ ਕਰ ਦਿੰਦੀ ਹੈ। ਤੇ ਜਦੋਂ ਕੋਈ ਮਾਂ ਪਿਓ ਆਪਣੇ ਪੁੱਤ ਦੀ ਪੈਰਵਾਈ ਕਰਦਾ ਹੋਇਆ ਥਾਣੇ ਪਹੁੰਚਦਾ ਹੈ, ਉਹ ਤਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਹਾਡਾ ਪੁੱਤ ਤਾਂ ਜੀ ਅੱਤਵਾਦੀ ਸੀ, ਥਾਣੇ ਦੇ ਵਿੱਚੋਂ ਪੁਲਿਸ ਨੂੰ ਧੱਕਾ ਦੇ ਕੇ ਉਹ ਛਾਲ ਮਾਰ ਕੇ ਇੱਥੋਂ ਲੰਘ ਗਿਆ। ਕਈ ਨੌਜਵਾਨਾਂ ਦੀਆਂ ਲਾਸ਼ਾਂ ਨਹਿਰਾਂ ਚੋਂ ਮਿਲਦੀਆਂ ਨੇ, ਕਈਆਂ ਦੀਆਂ ਸੂਇਆਂ ਦੇ ਵਿੱਚੋਂ ਮਿਲਦੀਆਂ ਨੇ ਤੇ ਕਈ ਇੰਨੇ ਬਦਨਸੀਬ ਨੌਜਵਾਨ ਹੁੰਦੇ ਨੇ ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਮਿਲਦੀਆਂ। ਮਾਂ-ਬਾਪ ਕਮਲੇ ਹੋਏ ਫਿਰਦੇ ਨੇ ਨੌਜਵਾਨ ਪੁੱਤ ਦੇ ਵਿਛੋੜਿਆਂ ਦੇ ਵਿੱਚ। ਹਰ ਇੱਕ ਐਂਗਲ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਦਿਖਾਇਆ ਗਿਆ ਹੈ ਕਿ 84 ਦੇ ਵਿੱਚ ਸਾਡਾ ਘਾਣ ਕਿਵੇਂ ਹੋਇਆ ਸੀ, ਪੰਜਾਬ ਦਾ ਘਾਣ ਕਿਵੇਂ ਹੋਇਆ ਸੀ। ਇਹ ਵੈਬ ਸੀਰੀਜ਼ ਪੂਰੇ ਦਾ ਪੂਰਾ ਇਨਸਾਫ ਕਰਦੀ ਹੈ 84 ਦੇ ਉਹ ਦੌਰ ਦੇ ਨਾਲ ਜਿਹੜਾ ਕੁਝ ਉਸ ਸਮੇਂ ਹੋਇਆ ਸੀ। ਜਿਨ੍ਹਾਂ ਨੇ 84 ਨਹੀਂ ਝੱਲੀ, ਤੁਸੀਂ ਕਿਸਮਤ ਵਾਲੇ ਹੋ, ਪਰ ਤੁਸੀਂ ਇਹ ਵੈਬ ਸੀਰੀਜ਼ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡੇ ਵੱਡ ਵਡੇਰਿਆਂ ਨੇ ਕੀ ਕੀ ਝੱਲਿਆ ਹੈ। ਇਹ ਵੈਬ ਸੀਰੀਜ਼ ਦੇ ਵਿੱਚ ਦਿਖਾਇਆ ਗਿਆ ਹੈ ਕਿ ਹਰ ਰੋਜ਼ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਅਰਥੀਆਂ ਨਿਕਲਦੀਆਂ ਸੀ ਤੇ ਕਈ ਕਈ ਪਿੰਡਾਂ ਦੇ ਵਿੱਚ ਤਾਂ ਇਕੱਠੇ ਪੰਜ ਪੰਜ ਸਿਵੇ ਜਲ ਰਹੇ ਹੁੰਦੇ ਸੀ। ਇੱਕ ਤਰੀਕੇ ਨਾਲ ਸੋਚਿਆ ਸਮਝਿਆ ਪਲਾਨ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਜੜ੍ਹ ਤੋਂ ਖਤਮ ਕਰਨਾ ਹੈ, ਚਾਹੇ ਉਸ ਦੇ ਲਈ ਕਿੰਨੇ ਵੀ ਜ਼ਿਆਦਾ ਸਾਨੂੰ ਜ਼ਾਲਮ ਕਿਉਂ ਨਾ ਹੋਣਾ ਪਵੇ। ਦੇਸ਼ ਦੀ ਸੇਵਾ ਕਰਨ ਵਾਲੇ, ਬਾਰਡਰਾਂ ਦੇ ਉੱਪਰ ਲੜਾਈ ਕਰਨ ਵਾਲੇ ਫੌਜੀਆਂ ਤੱਕ ਨੂੰ ਵੀ ਇਹ ਸਿਸਟਮ ਉਸ ਸਮੇਂ ਨਹੀਂ ਬਖਸ਼ਦਾ ਸੀ। ਉਹਨਾਂ ਦੇ ਨਾਲ ਵੀ ਘਟੀਏ ਦਰਜੇ ਦਾ ਸਲੂਕ ਕੀਤਾ ਗਿਆ ਸੀ 84 ਦੇ ਵਿੱਚ। ਕਾਲਜ ਦੇ ਵਿੱਚ ਪੜ੍ਹਦਾ ਇੱਕ ਹੋਣਹਾਰ ਨੌਜਵਾਨ, ਜਿਹੜਾ ਕਿ ਬਹੁਤ ਵਧੀਆ ਖਿਡਾਰੀ ਵੀ ਹੁੰਦਾ ਹੈ, ਕਿਵੇਂ ਉਹ ਇਸ ਸਿਸਟਮ ਨੂੰ ਚੈਲੰਜ ਕਰਦਾ ਹੈ, ਕਿਵੇਂ ਨੌਜਵਾਨਾਂ ਦਾ ਇਹ ਗਰੁੱਪ ਪੂਰੇ ਦੇ ਪੂਰੇ ਸਿਸਟਮ ਦੀਆਂ ਫਿਰ ਧੱਜੀਆਂ ਉਡਾ ਕੇ ਰੱਖ ਦਿੰਦਾ ਹੈ, ਜਾਣਨ ਦੇ ਲਈ ਤੁਹਾਨੂੰ ਇਹ ਵੈਬ ਸੀਰੀਜ਼ ਜ਼ਰੂਰ ਦੇਖਣੀ ਚਾਹੀਦੀ ਹੈ। ਚੌਪਾਲ ਦੇ ਉੱਪਰ ਇਹ ਵੈਬ ਸੀਰੀਜ਼ ਹੈ, 84 ਤੋਂ ਬਾਅਦ ਇਸ ਦਾ ਨਾਮ ਹੈ। ਇਸ ਵੈਬ ਸੀਰੀਜ਼ ਨੂੰ ਤੁਸੀਂ ਇੱਕ ਵਾਰ ਸਟਾਰਟ ਜ਼ਰੂਰ ਕਰ ਲਓਗੇ, ਪਰ ਜਿੰਨਾ ਟਾਈਮ ਇਹ ਖਤਮ ਨਹੀਂ ਹੁੰਦੀ, ਮੈਂ ਗਾਰੰਟੀ ਦਿੰਦਾ ਹਾਂ ਕਿ ਤੁਹਾਡੇ ਵਿੱਚੋਂ ਕੋਈ ਵੀ ਉੱਠ ਕੇ ਨਹੀਂ ਜਾਵੇਗਾ। ਇਹ ਆਪਣੇ ਆਪ ਦੇ ਨਾਲ ਬੰਨ੍ਹ ਲੈਂਦੀ ਹੈ ਇਹ ਵੈਬ ਸੀਰੀਜ਼। ਜਿਵੇਂ ਇਸ ਵੈਬ ਸੀਰੀਜ਼ ਦਾ ਇੱਕ ਐਪੀਸੋਡ ਐਂਡ ਹੋਣ ਵਾਲਾ ਹੁੰਦਾ ਹੈ ਤਾਂ ਅਜਿਹਾ ਸਸਪੈਂਸ ਹੁੰਦਾ ਹੈ ਲਾਸਟ ਦੇ ਵਿੱਚ ਕਿ ਤੁਹਾਨੂੰ ਮਜਬੂਰ ਹੋਣਾ ਪੈਂਦਾ ਹੈ ਅਗਲਾ ਐਪੀਸੋਡ ਦੇਖਣ ਦੇ ਲਈ। ਤੇ ਇਸ ਤਰ੍ਹਾਂ ਕਰ ਕਰਕੇ ਤੁਹਾਨੂੰ ਵੀ ਨਹੀਂ ਪਤਾ ਲੱਗੇਗਾ ਕਿ ਕਦੋਂ ਤੁਸੀਂ ਇੱਕ ਵਾਰ ਦੇ ਵਿੱਚ ਹੀ ਇਹ ਸੱਤੇ ਦੇ ਸੱਤੇ ਐਪੀਸੋਡ ਦੇਖ ਲਵੋਗੇ। ਇੱਕ ਵਾਰ ਜਦੋਂ ਤੁਸੀਂ ਇਹ ਵੈਬ ਸੀਰੀਜ਼ ਸਟਾਰਟ ਕਰ ਲਈ, ਮੇਰਾ ਦਾਅਵਾ ਹੈ ਕਿ ਤੁਸੀਂ ਇਹ ਵੈਬ ਸੀਰੀਜ਼ ਨੂੰ ਖਤਮ ਕਰਕੇ ਹੀ ਫਿਰ ਉੱਠੋਗੇ। ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਹੈ ਇਸ ਵੈਬ ਸੀਰੀਜ਼ ਨੂੰ ਬਣਾਉਣ ਦੇ ਵਿੱਚ ਤੇ ਸਾਰੀ ਟੀਮ ਨੇ ਕਿੰਨੀ ਜ਼ਿਆਦਾ ਮਿਹਨਤ ਕੀਤੀ ਹੈ ਇਸ ਵੈਬ ਸੀਰੀਜ਼ ਨੂੰ ਬਣਾਉਣ ਦੇ ਵਿੱਚ, ਜਦੋਂ ਤੁਸੀਂ ਇਹ ਵੈਬ ਸੀਰੀਜ਼ ਨੂੰ ਦੇਖੋਗੇ ਤੁਹਾਨੂੰ ਪਤਾ ਲੱਗ ਜਾਵੇਗਾ। ਪ੍ਰਕਾਸ਼ ਗੱਡੂ, ਗੁਰ ਅਮਾਨਤ ਸਿੰਘ ਪਤੰਗਾ, ਗੁਰ ਸ਼ਬਦ, ਕੁਲਜਿੰਦਰ ਸਿੱਧੂ, ਹਰਮੇਲ ਸਿੰਘ ਤੇ ਜਰਨੈਲ ਸਿੰਘ, ਇਹ ਸਾਰੀ ਸਾਰੀ ਟੀਮ ਹੈ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਵੈਬ ਸੀਰੀਜ਼ ਨੂੰ ਤੇ ਇਹਨਾਂ ਦੀ ਮਿਹਨਤ ਦਾ ਫਲ ਉਦੋਂ ਹੀ ਇਹਨਾਂ ਨੂੰ ਮਿਲੇਗਾ ਜਦੋਂ ਤੁਸੀਂ ਇਸ ਵੈਬ ਸੀਰੀਜ਼ ਨੂੰ ਦੇਖੋਗੇ ਜਾ ਕੇ। ਇਹ ਇੱਕ ਬਹੁਤ ਵਧੀਆ ਕਨਸੈਪਟ ਹੈ ਜਿਸ ਦੇ ਨਾਲ ਸਾਨੂੰ ਸਾਡਾ ਪਿਛੋਕੜ ਪਤਾ ਲੱਗੇਗਾ ਕਿ ਅਸੀਂ ਕੀ ਕੀ ਕੁਝ ਝੱਲਿਆ ਹੈ। ਹੱਸਣ ਗਾਉਣ ਵਾਲੀਆਂ ਡਬਲ ਮੀਨਿੰਗ ਵਾਲੀਆਂ ਵੈਬ ਸੀਰੀਜ਼ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਇਹ ਇੱਕ ਸਾਫ਼ ਸੁਥਰੀ ਵੈਬ ਸੀਰੀਜ਼ ਹੈ ਜਿਸ ਨੂੰ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ। ਆਪਣੇ ਬੱਚਿਆਂ ਨੂੰ ਵੀ ਤੁਸੀਂ ਇਹ ਵੈਬ ਸੀਰੀਜ਼ ਜ਼ਰੂਰ ਦਿਖਾਇਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਪਿਛੋਕੜ ਕੀ ਹੈ। ਜਦੋਂ ਕੋਈ ਵੀ ਇਨਸਾਨ ਇਦਾਂ ਦੇ ਸੈਂਸਿਟਿਵ ਸਬਜੈਕਟ ਦੇ ਉੱਪਰ ਕੋਈ ਵੈਬ ਸੀਰੀਜ਼ ਬਣਾਉਂਦਾ ਹੈ ਜਾਂ ਫਿਲਮ ਬਣਾਉਂਦਾ ਹੈ ਤਾਂ ਉਹ ਇੱਕ ਬਹੁਤ ਵੱਡਾ ਜੂਆ ਖੇਡ ਰਿਹਾ ਹੁੰਦਾ ਹੈ, ਕਿਉਂਕਿ ਜਿੱਦਾਂ ਦਾ ਹੁਣ ਮਾਹੌਲ ਹੈ, ਇਸ ਮਾਹੌਲ ਦੇ ਵਿੱਚ ਲੱਕ ਹਿਲਦੇ ਪਸੰਦ ਕੀਤੇ ਜਾਂਦੇ ਨੇ, ਸਾਰਥਕ ਚੀਜ਼ਾਂ ਨਹੀਂ। ਪਰ ਜਿਹੜੀ ਟੀਮ ਨੇ ਇਸ ਵੈਬ ਸੀਰੀਜ਼ ਨੂੰ ਬਣਾ ਕੇ ਐਡਾ ਜੂਆ ਖੇਡਿਆ ਹੈ, ਅਸੀਂ ਉਹਨਾਂ ਨੂੰ ਕਾਮਯਾਬ ਕਰਨਾ ਹੈ। ਕਾਮਯਾਬ ਕਿਵੇਂ ਕਰਨਾ ਹੈ? ਇਸ ਵੈਬ ਸੀਰੀਜ਼ ਨੂੰ ਦੇਖ ਕੇ, ਤਾਂ ਕਿ ਇਹੋ ਜਿਹੇ ਹੋਰ ਸਬਜੈਕਟ ਦੇ ਉੱਪਰ ਵੈਬ ਸੀਰੀਜ਼ ਬਣਨ, ਫਿਲਮਾਂ ਬਣਨ। ਜੇਕਰ ਇਹ ਸੀਰੀਜ਼ ਕਾਮਯਾਬ ਹੋਵੇਗੀ, ਇਹ ਫੇਰ ਹੀ ਮੁਮਕਿਨ ਹੈ। ਟੀਮ ਨੇ ਆਪਣਾ ਫਰਜ਼ ਨਿਭਾ ਦਿੱਤਾ ਇਸ ਵੈਬ ਸੀਰੀਜ਼ ਨੂੰ ਬਣਾ ਕੇ, ਅਸੀਂ ਆਪਣਾ ਫਰਜ਼ ਨਿਭਾ ਦਿੱਤਾ ਤੁਹਾਡੇ ਤੱਕ ਇਹ ਗੱਲ ਨੂੰ ਪਹੁੰਚਦੀ ਕਰਕੇ। ਹੁਣ ਤੁਹਾਡਾ ਅੱਗੇ ਫਰਜ਼ ਬਣਦਾ ਹੈ ਕਿ ਤੁਸੀਂ ਇਹ ਵੈਬ ਸੀਰੀਜ਼ ਨੂੰ ਕਾਮਯਾਬ ਕਰਨਾ ਹੈ। ਅਸੀਂ ਤੁਹਾਨੂੰ ਕੋਈ ਲੱਚਰਤਾ ਫੈਲਾਉਣ ਵਾਲੀ ਚੀਜ਼ ਨੂੰ ਦੇਖਣ ਨੂੰ ਨਹੀਂ ਕਹਿ ਰਹੇ, ਕੋਈ ਡਰਾਮੇ ਨੂੰ ਦੇਖਣ ਨੂੰ ਨਹੀਂ ਕਹਿ ਰਹੇ, ਜੋ ਹਕੀਕਤ ਹੈ, ਜੋ ਹੰਢਾਇਆ ਹੈ ਪੰਜਾਬ ਨੇ, ਉਹ ਚੀਜ਼ ਦੇਖਣ ਬਾਰੇ ਕਹਿ ਰਹੇ ਹਾਂ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ, ਤੁਹਾਡੇ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਕਿਹੜੇ ਦੌਰ ਦੇ ਵਿੱਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਹਾਂ। 84 ਤੋਂ ਬਾਅਦ ਜਿਹੜੀ ਇਹ ਵੈਬ ਸੀਰੀਜ਼ ਹੈ, ਇਸ ਨੂੰ ਤੁਸੀਂ ਚੌਪਾਲ ਐਪ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਜੇਕਰ ਤੁਹਾਡੇ ਕੋਲ ਚੌਪਾਲ ਐਪ ਨਹੀਂ ਹੈ ਤਾਂ ਤੁਸੀਂ ਇਸ ਨੂੰ ਬਿਲਕੁਲ ਫ੍ਰੀ Google Play Store ਤੋਂ ਵੀ ਡਾਊਨਲੋਡ ਕਰ ਸਕਦੇ ਹੋ ਤੇ Apple ਦੇ App Store ਦੇ ਵਿੱਚ ਵੀ ਜਾ ਕੇ ਤੁਸੀਂ ਚੌਪਾਲ ਐਪ ਨੂੰ ਡਾਊਨਲੋਡ ਕਰੋ ਤੇ ਉਸ ਤੋਂ ਬਾਅਦ ਸਰਚ ਕਰੋ 84 ਤੋਂ ਬਾਅਦ, ਤੁਹਾਨੂੰ ਇਹ ਵੈਬ ਸੀਰੀਜ਼ ਉੱਥੇ ਦੇਖਣ ਨੂੰ ਮਿਲ ਜਾਵੇਗੀ। ਜਰੂਰ ਅੱਜ ਹੀ ਜਾ ਕੇ ਇਸ ਵੈਬ ਸੀਰੀਜ਼ ਨੂੰ ਦੇਖਿਓ ਤੇ ਤੁਹਾਨੂੰ ਇਸ ਵੈਬ ਸੀਰੀਜ਼ ਦੇ ਵਿੱਚੋਂ ਸਭ ਤੋਂ ਜ਼ਿਆਦਾ ਵਧੀਆ ਚੀਜ਼ ਕਿਹੜੀ ਲੱਗੀ ਤੇ ਕਿਹੜੇ-ਕਿਹੜੇ ਚੀਜ਼ਾਂ ਨੇ ਤੁਹਾਡਾ ਸਭ ਤੋਂ ਜ਼ਿਆਦਾ ਧਿਆਨ ਆਪਣੇ ਵੱਲ ਖਿੱਚਿਆ, ਜਰੂਰ ਕਮੈਂਟਾਂ ਦੇ ਵਿੱਚ ਉਹ ਚੀਜ਼ ਨੂੰ ਸਾਂਝਾ ਕਰਨਾ। ਧੰਨਵਾਦ।